ਫਾਜ਼ਿਲਕਾ ਦੇ ਅਬੋਹਰ ਰੋਡ ਤੇ ਬਣੇ ਗੁਰਦੁਆਰਾ ਸ਼੍ਰੋਮਣੀ ਭਗਤ ਨਾਮਦੇਵ ਸਾਹਿਬ ਦੇ ਵਿੱਚ ਮਨਾਇਆ ਗਿਆ ਮੱਸਿਆ ਦਾ ਤਿਉਹਾਰ, ਵੱਡੀ ਗਿਣਤੀ ਦੇ ਵਿੱਚ ਪਹੁੰਚੇ ਲੋਕ। ਫਾਜ਼ਿਲਕਾ ਦੇ ਅਬੋਹਰ ਰੋਡ ਤੇ ਬਣੇ ਗੁਰਦੁਆਰਾ ਸ਼੍ਰੋਮਣੀ ਭਗਤ ਨਾਮਦੇਵ ਸਾਹਿਬ ਦੇ ਵਿੱਚ ਮੱਸਿਆ ਦਾ ਤਿਉਹਾਰ ਮਨਾਇਆ ਗਿਆ ਹੈ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ, ਜਿਨ੍ਹਾਂ ਵੱਲੋਂ ਇੱਥੇ ਲੰਗਰ ਪ੍ਰਸ਼ਾਦ ਛਕੇ ਗਏ। ਇਸ ਦੇ ਨਾਲ ਹੀ ਧਾਰਮਿਕ ਸਮਾਗਮ ਦਾ ਆਨੰਦ ਵੀ ਲਿੱਤਾ ਗਿਆ। ਫਾਜ਼ਿਲਕਾ ਦੇ ਵਿੱਚ ਗੁਰਦੁਆਰਾ ਸ਼੍ਰੋਮਣੀ ਭਗਤ ਨਾਮਦੇਵ ਸਾਹਿਬ ਦੇ ਵਿੱਚ ਹਰ ਮਹੀਨੇ ਮੱਸਿਆ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਸ ਦੇ ਨਾਲ ਹੀ ਇੱਥੇ ਚੁਪਹਿਰਾ ਸਾਹਿਬ ਦੇ ਪਾਠ ਵੀ ਚੱਲ ਰਹੇ ਹਨ ਅਤੇ ਸ਼ਹੀਦਾਂ ਦੇ ਦਿਹਾੜੇ ਵੀ ਮਨਾਏ ਜਾਂਦੇ ਹਨ। ਇਸ ਦੇ ਨਾਲ ਹੀ ਹੋਰ ਵੀ ਕਈ ਤਰ੍ਹਾਂ ਦੇ ਸਮਾਜਿਕ ਅਤੇ ਧਾਰਮਿਕ ਕਾਰਜਕ੍ਰਮ ਵੀ ਇਹਨਾਂ ਵੱਲੋਂ ਇੱਥੇ ਆਯੋਜਿਤ ਕੀਤੇ ਜਾਂਦੇ ਹਨ। ਇਸ ਮੌਕੇ ਤੇ ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ, ਜਿਨ੍ਹਾਂ ਵੱਲੋਂ ਇੱਥੇ ਲੰਗਰ ਪ੍ਰਸ਼ਾਦੇ ਛਕੇ ਗਏ। ਇਸ ਦੇ ਨਾਲ ਹੀ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਧਾਰਮਿਕ ਸਮਾਗਮ ਵੀ ਇੱਥੇ ਆਯੋਜਿਤ ਕੀਤਾ ਗਿਆ ਹੈ। ਫਾਜ਼ਿਲਕਾ ਦੀਆਂ ਤਸਵੀਰਾਂ, ਫਾਜ਼ਿਲਕਾ ਦੇ ਗੁਰਦੁਆਰਾ ਸ਼੍ਰੋਮਣੀ ਭਗਤ ਨਾਮਦੇਵ ਸਾਹਿਬ ਦੇ ਵਿੱਚ ਮੱਸਿਆ ਦਾ ਤਿਉਹਾਰ ਮਨਾਇਆ ਗਿਆ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹਨ। ਵੀਰੇ, ਕੀ ਨਾਂ ਤੁਹਾਡਾ?
ਪ੍ਰਵਿੰਦਰ ਜੱਸਲ ਮੇਰਾ ਨਾਮ ਹੈ ਜੀ।
ਜੀ ਪ੍ਰਵਿੰਦਰ ਜੀ, ਕਿਸ ਤਰ੍ਹਾਂ ਦਾ ਕਾਰਜਕ੍ਰਮ ਕੀਤਾ ਗਿਆ?
ਕਾਰਜਕ੍ਰਮ ਇਹਦੇ 'ਚ ਇਹ ਸੀ ਕਿ ਗੁਰੂ ਘਰ ਦੇ ਵਿੱਚ ਗੁਰਦੁਆਰਾ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਫਾਜ਼ਿਲਕਾ ਦੇ ਵਿੱਚ ਜੋ ਕਿ ਮੱਸਿਆ ਦਾ ਦਿਹਾੜਾ ਬੜਾ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ, ਜਿਹਦੇ ਵਿੱਚ ਸਾਡੇ ਮੁੱਖ ਸੇਵਾਦਾਰ ਗੁਰੂ ਘਰ ਦੇ ਸਰਦਾਰ ਪਰਮਜੀਤ ਸਿੰਘ ਜੱਸਲ ਜੀ ਵੱਲੋਂ ਔਰ ਸੰਗਤਾਂ ਦਾ ਉੱਥੇ ਪਹੁੰਚਣ ਤੇ ਸਮੂਹ ਸੰਗਤਾਂ ਦਾ ਉੱਥੇ ਜੀ ਆਇਆਂ ਨੂੰ ਧੰਨਵਾਦ ਵੀ ਕੀਤਾ ਗਿਆ। ਇਸੇ ਕੜੀ ਦੇ ਤਹਿਤ ਅਸੀਂ ਸੰਗਤਾਂ ਨੂੰ ਆਪਣੇ ਵੱਲੋਂ ਔਰ ਪ੍ਰਧਾਨ ਸਾਹਿਬ ਵੱਲੋਂ ਔਰ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਇੱਕ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਕੱਲ ਸਾਡੇ ਪ੍ਰੋਗਰਾਮ ਦੇ ਵਿੱਚ ਹੁੰਗਾਰਾ ਔਰ ਸ਼ਰਧਾ ਭਾਵਨਾ ਨਾਲ ਤੁਸੀਂ ਆਏ ਹੋ, ਹਨਾ, ਤਾਂ ਇਸੇ ਤਰ੍ਹਾਂ ਹਰੇਕ ਮਹੀਨੇ ਦੇ ਵਿੱਚ ਮੱਸਿਆ ਦਾ ਦਿਹਾੜਾ ਇਦਾਂ ਹੀ ਉਤਸ਼ਾਹ ਦੇ ਨਾਲ ਅਸੀਂ ਮਨਾਉਂਦੇ ਰਵਾਂਗੇ। ਔਰ ਤੁਹਾਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸੰਗਤ ਭਾਰੀ ਉਤਸ਼ਾਹ ਦੇ ਵਿੱਚ ਆਓ ਔਰ ਗੁਰੂ ਸਾਹਿਬ ਦੀ ਮਹਿਮਾ ਦਾ ਗੁਣਗਾਨ ਸੁਣੋ ਤੇ ਆਪਣੇ ਜਿਹੜੇ ਜਿਹੜੇ ਕਰਮ ਪਵਿੱਤਰ ਕਰੋ ਜੀ। ਉੱਥੇ ਗੁਰੂ ਘਰ ਦੇ ਵਿੱਚ ਹਰੇਕ ਮੱਸਿਆ ਦੇ ਵਿੱਚ ਮੱਸਿਆ ਦੇ ਦਿਹਾੜੇ ਨੂੰ ਸਮਰਪਿਤ ਸ਼ਾਮਾਂ ਦੇ ਦੀਵਾਨ ਸਜਦੇ ਹਨ। ਉਹਨਾਂ ਦੀਵਾਨਾਂ ਤੋਂ ਉਪਰੰਤ ਗੁਰੂ ਘਰ ਦੇ ਵਿੱਚ ਲੰਗਰ ਦਾ ਵੀ ਪ੍ਰੋਗਰਾਮ ਰਹਿੰਦਾ ਹੈ ਜੀ। ਠੀਕ ਹੈ, ਤਾਂ ਮਤਲਬ ਇਸੇ ਤਰ੍ਹਾਂ ਜਿਵੇਂ ਕੜੀ ਦੇ ਤਹਿਤ ਜਿਵੇਂ ਕਹਿ ਲਓ ਦਿਨੋਂ ਦਿਨ ਸਹੀ ਮਤਲਬ ਲੋਕਾਂ ਦਾ ਭਰਪੂਰ ਹੁੰਗਾਰਾ ਵੇਖਣ ਨੂੰ ਮਿਲ ਰਿਹਾ।
ਹੋਰ ਕੀ ਕੀ ਕਾਰਜਕ੍ਰਮ ਤੁਹਾਡੇ ਵੱਲੋਂ ਕੀਤੇ ਜਾਂਦੇ?
ਸਾਡੇ ਵੱਲੋਂ ਇਹ ਹੈ ਕਿ ਹਰੇਕ ਐਤਵਾਰ ਦੀ ਐਤਵਾਰ ਜਿਹੜਾ ਕਿ ਸ਼ਹੀਦਾਂ ਨੂੰ ਸਮਰਪਿਤ ਹੈ, ਧੰਨ ਧੰਨ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਲਈ ਚੁਪਹਿਰਾ ਸਾਹਿਬ ਦਾ ਜੋ ਕਿ ਵਿਸ਼ੇਸ਼ ਤੌਰ ਤੇ ਹਰੇਕ ਐਤਵਾਰ ਦੇ ਐਤਵਾਰ ਜੋ ਕਿ ਚੁਪਹਿਰਾ ਸਾਹਿਬ ਆਰੰਭ ਨੇ, ਤਾਂ ਇਦਾਂ ਹੀ ਗੁਰੂ ਘਰ ਦੀ ਮਾਣ ਮਰਿਆਦਾ ਅਨੁਸਾਰ ਅਸੀਂ ਸਮੇਂ-ਸਮੇਂ ਤੇ ਗੁਰੂ ਘਰ ਦੇ ਵਿੱਚ ਜੋ ਕਿ ਗੁਰਪੁਰਬ, ਜੋ ਕਿ ਜਿਹੜੇ ਸਾਡੇ ਸਿੰਘਾਂ ਸ਼ਹੀਦਾਂ ਦੇ ਜੋ ਕਿ ਜਨਮ ਦਿਹਾੜੇ ਨੇ, ਅਸੀਂ ਇਦਾਂ ਹੀ ਮਨਾਉਂਦੇ ਰਹਿੰਦੇ ਹਾਂ।